ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਗੁਰ ਤੇ ਨਿਰਮਲ ਜਾਣੀਐ ਨਿਰਮਲ ਦੇਹ ਸਰੀਰ, ਨਿਰਮਲ ਸਾਚੋ ਮਨ ਵਸੈ ਸੋ ਜਾਣੈ ਅਬ ਪੀਰ। ਸਹਜੈ ਤੇ ਸੁਖ ਅਗਲੋ ਨਾ ਲਾਗੈ ਜਾਮ ਤੀਰ। ਭਾਈ ਰੇ ਮੈਲ ਨਾਹੀ ਨਿਰਮਲ ਜਲ ਨਾਏ।
ਭਾਈ ਰੇ ਮੈਲ ਨਾਹੀ, ਇੱਥੇ ਵਿਸਰਾਮ ਲੱਗੇਗਾ।
ਨਿਰਮਲ ਸਾਚਾ ਏਕ ਤੂੰ, ਹੋਰ ਮੈਲ ਭਰੀ ਸਭ ਜਾਏ। ਰਹਾਉ। ਹਰ ਕਾ ਮੰਦਰ ਸੋਹਣਾ ਕੀਆ ਕਰਣਾ ਹਾਰ, ਰਵ ਸਸ ਦੀਪ ਅਨੂਪ ਜੋਤ।
ਇਹ ਸੱਸ ਨਹੀਂ ਕਹਿ ਦੇਣਾ, ਸਾਸ ਬੋਲਣਾ, ਇਹਦਾ ਅਰਥ ਹੈ ਚੰਦਰਮਾ। ਸੱਸ ਤਾਂ ਫਿਰ ਹੋਰ ਅਰਥ ਬਣ ਜਾਏਗਾ।
ਰਵ ਸਸ ਦੀਪ ਅਨੂਪ ਜੋਤ, ਤ੍ਰਿਭਵਨ ਜੋਤ ਅਪਾਰ। ਹਾਟ ਪੱਟਣ ਗਾੜ ਕੋਠੜੀ।
ਕਿਤੇ ਵੀ ਆ ਜੇ ਨਾ, ਹੱਟ ਕਸ ਕੇ ਹੁੰਦਾ, ਪਟਣ ਪੋਲਾ ਹੁੰਦਾ, ਪੱਟਣ ਨਹੀਂ ਕਹਿਣਾ ਹੈ। ਗਾੜ ਭਾਰਾ ਉਚਾਰਨ ਕਰਨਾ ਹੈ, ਕੋਠੜੀ ਇਹ ਥੋੜਾ ਜਿਹਾ ਕਸ ਕੇ ਬੋਲਣਾ ਹੈ। ਹਾਟ ਪਟਣ ਗਾੜ ਕੋਠੜੀ।
ਹਾਟ ਪਟਣ ਗੜ ਕੋਠੜੀ, ਸਚ ਸੌਦਾ ਵਾਪਾਰ। ਗਿਆਨ ਅੰਜਨ ਭੈ ਭੰਜਨਾ, ਦੇਖ ਨਿਰੰਜਨ ਭਾਏ। ਗੁਪਤ ਪ੍ਰਗਟ ਸਭ ਜਾਣੀਐ, ਜੇ ਮਨ ਰਾਖੈ ਠਾਏ। ਐਸਾ ਸਤਿਗੁਰ ਜੇ ਮਿਲੈ, ਤਾ ਸਹਜੇ ਲੈ ਮਿਲਾਏ। ਕਸ ਕਸਵੱਟੀ ਲਾਈਐ,
ਇਹ ਕਸ ਪੋਲਾ ਉਚਾਰਨ ਕਰਨਾ ਹੈ, ਕਸਵੱਟੀ ਕਸ ਕੇ ਬੋਲਣਾ ਹੈ। ਕਸ ਕਸਵੱਟੀ ਲਾਈਐ।
ਪਰਖੇ ਹਿਤ ਚਿਤ ਲਾਏ।
ਹਿਤ ਪੋਲਾ ਬੋਲਣਾ, ਚਿੱਤ ਕਸ ਕੇ ਪਰਖੇ ਹਿਤ ਚਿੱਤ ਲਾਏ।
ਖੋਟੇ ਠੌਰ ਨ ਪਾਇਨੀ,
ਖੋਟੇ ਯਮਕ ਲਾ ਦੇਣੀ ਹੈ, ਖੋਟੇ ਠੌਰ ਨਾ ਪਾਇਨੀ।
ਖੋਟੇ ਠੌਰ ਨ ਪਾਇਨੀ, ਖਰੇ ਖਜ਼ਾਨੈ ਪਾਏ।
ਖਰੇ ਤੇ ਵੀ ਪਦ ਤੇ ਯਮਕ ਹੈ।
ਆਸ ਅੰਦੇਸਾ ਦੂਰ ਕਰ, ਇਉ ਮਾਲ ਜਾਏ ਸਮਾਏ।
ਇਉ ਮਲ ਜਾਏ, ਇੱਥੇ ਠਮਕ ਲਾ ਦੇਣੀ ਹੈ, ਸਮਾਏ।
ਆਸ ਅੰਦੇਸਾ ਦੂਰ ਕਰ, ਇਉ ਮਲ ਜਾਏ ਸਮਾਏ। ਸੁਖ ਕੋ ਮਾਗੈ ਸਭ ਕੋ, ਦੁਖ ਨਾ ਮਾਗੈ ਕੋਇ। ਸੁਖੈ ਕੋ ਦੁਖ ਅਗਲਾ, ਮਨਮੁਖ ਬੂਝ ਨਾ ਹੋਏ।
ਹਾਂਜੀ, ਮਨਮੁਖ ਤੇ ਯਮਕ ਹੈ, ਮਨਮੁਖ ਬੂਝ ਨਾ ਹੋਏ।
ਸੁਖ ਦੁਖ ਸਾਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ।
ਇਹ ਸਾਹਮਣਾ ਪੋਲਾ ਬੋਲਣਾ, ਸਮ ਵੀ ਆ ਜਾਂਦਾ, ਪਰ ਸਮ ਦਾ ਅਰਥ ਹੁੰਦਾ ਬਰਾਬਰ, ਸੁਖ ਦੁਖ ਸਾਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ।
ਵੇਦ ਪੁਕਾਰੇ ਵਾਚੀਐ ਬਾਣੀ ਬ੍ਰਹਮ ਬਿਆਸ। ਮੁਨ ਜਨ ਸੇਵਕ ਸਾਧਿਕਾ ਨਾਮ ਰਤੇ ਗੁਣ ਤਾਸ। ਸਚ ਰਤੇ ਸੇ ਜਿਣ ਗਏ।
ਸੱਚ ਰਤੇ, ਇੱਥੇ ਵਿਸਰਾ ਅਠਮਕ ਹੈ, ਸੇ ਜਿਣ ਗਏ।
ਸਚ ਰਤੇ ਸੇ ਜਿਣ ਗਏ ਹਉ ਸਦ ਬਲਿਹਾਰੈ ਜਾਸ। ਚਹੁ ਜੁਗ ਮੈਲੇ ਮਲ ਭਰੇ ਜਿਨ ਮੁਖ ਨਾਮ ਨ ਹੋਏ।
ਜਿਨ ਮੁਖ ਨਾਮ ਨਾ ਹੋਏ।
ਚਹੁ ਜੁਗ ਮੈਲੇ ਮਲ ਭਰੇ ਜਿਨ ਮਾ ਜਿਨ ਮੁਖ ਨਾਮ ਨ ਹੋਏ। ਭਗਤੀ ਭਾਏ ਵਿਹੂਣਿਆ ਮੋਹ ਕਾਲਾ ਪਤ ਖੋਏ। ਜਿਨੀ ਨਾਮ ਵਿਸਾਰਿਆ ਅਵਗਣ ਮੁਠੀ ਰੋਏ। ਖੋਜਤ ਖੋਜਤ ਪਾਇਆ ਡਰ ਕਰ ਮਿਲੈ ਮਿਲਾਏ। ਆਪ ਪਛਾਣੈ ਘਰ ਵਸੈ ਹਉਮੈ ਤ੍ਰਿਸ਼ਨਾ ਜਾਏ। ਨਾਨਕ ਨਿਰਮਲ ਊਜਲੇ ਜੋ ਰਾਤੇ ਹਰ ਨਾਏ।
ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਣੀ ਲਾਗ। ਹਰ ਜਪ ਨਾਮ ਧਿਆਇ ਤੂ, ਜਮ ਡਰਪੈ ਦੁਖ ਭਾਗ। ਦੂਖ ਘਣੋ ਦੁਹਾਗਣੀ, ਕਿਉ ਥਿਰ ਰਹੈ ਸੁਹਾਗ। ਭਾਈ ਰੇ ਅਵਰ ਨਾਹੀ ਮੈਂ ਥਾਉ, ਮੈਂ ਧਨ ਨਾਮ ਨਿਧਾਨ ਹੈ। ਗੁਰ ਦੀਆ ਬਲ ਜਾਉ। ਰਹਾਉ। ਗੁਰਮਤਿ ਪਤ ਸਾਬਾਸ ਤਿਸ, ਤਿਸ ਕੈ ਸੰਗ ਮਿਲਾਉ।
ਗੁਰਮਤਿ ਪਤ ਸਾਬਾਸ ਤਿਸ, ਤਿਸ ਕੈ ਸੰਗ ਮਿਲਾਵ।
ਤਿਸ ਬਿਨ ਘੜੀ ਨ ਜੀਵਉ, ਬਿਨ ਨਾਵੈ ਮਰ ਜਾਉ। ਮੈਂ ਅੰਧਲੇ ਨਾਮ ਨ ਵਿਸਰੈ।
ਮੈਂ ਅੰਧਲੇ, ਇੱਥੇ ਠਮਕ ਲੱਗੇਗੀ, ਅੰਧਲੇ ਨਾਮ ਨਹੀਂ ਕਹਿ ਦੇਣਾ।
ਮੈਂ ਅੰਧਲੇ ਨਾਮ ਨ ਵਿਸਰੈ, ਟੇਕ ਟਿਕੀ ਘਰ ਜਾਉ। ਗੁਰੂ ਜਿਨਾ ਕਾ ਅੰਧੁਲਾ, ਚੇਲੇ ਨਾਹੀ ਥਾਉ। ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੈ ਕਿਆ ਸੁਆਉ। ਆਇ ਗਿਆ ਪਛਤਾਵਣਾ, ਜ ਸੁਣੈ ਘਰ ਕਾਉ।
ਹਾਂ, ਜਿਉ ਸੁਣੈ ਘਰ ਕਾਉ। ਸੁਣੈ ਇਹ ਲਾਵਾਂ ਦੇ ਨਾਲ ਸੁੱਧ ਸੁੱਧ ਹੈਗਾ, ਉਂਝ ਕਈ ਪੋਥੀਆਂ 'ਚ ਲਾਂ ਦੇ ਨਾਲ ਛਪਿਆ, ਪਰ ਦਲਾਵਾਂ ਨਾਲ ਹੀ ਸੁੱਧ ਹੈ।
ਆਇ ਗਿਆ ਪਛਤਾਵਣਾ, ਜ ਸੁਣੈ ਘਰ ਕਾਉ। ਬਿਨ ਨਾਵੈ ਦੁਖ ਦੇਹੁਰੀ, ਜ ਕੱਲਰ ਕੀ ਭੀਤ। ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤ।
ਸ਼ਬਦ ਰਪੈ ਘਰ ਪਾਈਐ।
ਹਾਂਜੀ, ਰਪੈ ਪੋਲਾ ਉਚਾਰਨ ਕਰ।
ਸ਼ਬਦ ਰਪੈ ਘਰ ਪਾਈਐ, ਨਿਰਬਾਣੀ ਪਦ ਨੀਤ। ਹਉ ਗੁਰ ਪੁੱਛੋ ਆਪਣੇ, ਗੁਰ ਪੁੱਛ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੈ, ਹਉਮੈ ਦੁਖ ਜਲ ਜਾਉ। ਸਹਜੇ ਹੋਇ ਮਿਲਾਵੜਾ, ਸਾਚੇ ਸਾਚ ਮਿਲਾਵ। ਸ਼ਬਦ ਰਤੇ ਸੇ ਨਿਰਮਲੇ, ਤਾਜ ਕਾਮ ਕ੍ਰੋਧ ਅਹੰਕਾਰ। ਨਾਮ ਸਲਾਹਨ ਸਦ ਸਦਾ, ਹਰ ਰਾਖਹਿ ਉਰ ਧਾਰ। ਸੋ ਕਿਉ ਮਨਹੁ ਵਿਸਾਰੀਐ, ਸਭ ਜੀਆ ਕਾ ਆਧਾਰ। ਸ਼ਬਦ ਮਰੈ ਸੋ ਮਰ ਰਹੈ, ਫਿਰ ਮਰੈ ਨਾ ਦੂਜੀ ਵਾਰ।
ਹਾਂ, ਫਿਰ ਮਰੈ ਨਾ ਦੂਜੀ ਵਾਰ।
ਸ਼ਬਦੈ ਹੀ ਤੇ ਪਾਈਐ, ਹਰ ਨਾਮੇ ਲੱਗੈ ਪਿਆਰ। ਬਿਨ ਸ਼ਬਦੈ ਜਗ ਭੂਲਾ ਫਿਰੈ, ਮਰ ਜਨਮੈ ਵਾਰੋ ਵਾਰ। ਸਭ ਸਾਲਾਹੈ ਆਪ ਕੋ, ਵੱਡਹੁ ਵਡੇਰੀ ਹੋਏ। ਗੁਰ ਬਿਨ ਆਪ ਨਾ ਚੀਨੀਐ, ਕਹੇ ਸੁਣੇ ਕਿਆ ਹੋਏ। ਨਾਨਕ ਸ਼ਬਦ ਪਛਾਣੀਐ, ਹਉਮੈ ਕਰੈ ਨਾ ਕੋਇ।
ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪਿਰ ਧਨ ਸੀਗਾਰੀਐ, ਜੋਬਨ ਬਾਦ ਖੁਆਰ। ਨਾ ਮਾਣੇ ਸੁਖ ਸੇਜੜੀ, ਬਿਨ ਪਿਰ ਬਾਦ ਸਿਗਾਰ। ਦੂਖ ਘਣੋ ਦੁਹਾਗਣੀ, ਨਾ ਘਰ ਸੇਜ ਪਤਾਰ। ਮਨ ਰੇ ਨਾਮ ਜਪਹੁ ਸੁਖ ਹੋਏ।
RAM ਜਪਹੁ ਸੁਖ ਹੋਏ, ਨਾਮ ਨਹੀਂ।
ਮਨ ਰੇ RAM ਜਪਹੁ ਸੁਖ ਹੋਏ, ਬਿਨ ਗੁਰ ਪ੍ਰੇਮ ਨ ਪਾਈਐ। ਸ਼ਬਦ ਮਿਲੈ ਰੰਗ ਹੋਏ। ਰਹਾਉ। ਗੁਰ ਸੇਵਾ ਸੁਖ ਪਾਈਐ, ਹਰ ਵਾਰ ਸਹਿਜ ਸੀਗਾਰ। ਸਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ। ਗੁਰਮੁਖ ਜਾਣ ਸਿਆਣੀਐ, ਗੁਰ ਮੇਲੀ ਗੁਣ ਚਾਰ। ਸਚ ਮਿਲੋ ਵਰ ਕਾਮਣੀ, ਪਿਰ ਮੋਹੀ ਰੰਗ ਲਾਏ। ਮਨ ਤਨ ਸਾਚ ਵਿਗਸਿਆ।
ਇਹ ਵਿਗਸਿਆ ਹੀ ਚਾਲ ਅਨੁਸਾਰ ਉਚਾਰਨ ਕਰਨਾ। ਉਂਝ ਅਰਥ ਦੋਵਾਂ ਦਾ ਇੱਕੋ ਹੀ ਹੈ, ਵਿਗਸਿਆ ਵੀ ਉਹੀ ਅਰਥ ਹੈ ਤੇ ਵਿਗਸਿਆ ਦਾ ਵੀ ਉਹੀ ਅਰਥ ਹੈ। ਜਿਵੇਂ ਆਪਾਂ ਚਾਲ ਅਨੁਸਾਰ ਕਰ ਲੈਂਦੇ ਹਾਂ ਨਾ, ਅਚਰਜ ਤੇ ਅਚਰਜ ਜਾਂ ਅਸ਼ਲ ਜਾਂ ਅਸ਼ਾਲ, ਇਹ ਚਾਲ ਅਨੁਸਾਰ ਹੁੰਦੇ ਆ। ਇੱਥੇ ਵਿਗਸਿਆ ਹੀ ਉਚਾਰਨ ਕਰਨਾ ਹੈ। ਮਨ ਤਨ ਸਾਚ ਵਿਗਸਿਆ।
ਮਨ ਤਨ ਸਾਚ ਵਿਗਸਿਆ, ਕੀਮਤ ਕਹਿਣ ਨ ਜਾਏ। ਹਰ ਵਾਰ ਘਰ ਸੁਹਾਗਣੀ, ਨਿਰਮਲ ਸਾਚੈ ਨਾਇ। ਮਨ ਮਹਿ ਮਨੁਆ ਜੇ ਮਰੈ, ਤਾ ਪਿਰ ਰਾਵੈ ਨਾਰ। ਇਕਤ ਤਾਗੈ ਰਲ ਮਿਲੈ, ਗਲ ਮੋਤੀਆਂ ਕਾ ਹਾਰ।
ਗਲ ਮੋਤੀਆਂ ਕਾ ਹਾਰ।
ਸੰਤ ਸਭਾ ਸੁਖ ਊਪਜੈ ਗੁਰਮੁਖ ਨਾਮ ਆਧਾਰ। ਖਿਨ ਮਹਿ ਉਪਜੈ ਖਿਨ ਖਪੈ ਖਿਨ ਆਵੈ ਖਿਨ ਜਾਏ। ਸ਼ਬਦ ਪਛਾਣੈ ਰਵ ਰਹੈ ਨਾ ਤਿਸ ਕਾਲ ਸੰਤਾਏ।
ਹਾਂਜੀ, ਇਹਨੂੰ ਸੰਤਾਏ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ।
ਸਾਹਿਬ ਅਤੁੱਲ ਨਾ ਤੋਲੀਐ।
ਹਾਂਜੀ, ਸਾਹਿਬ ਅਤੁਲ ਨਾ ਤੋਲੀਐ।
ਕਥਨ ਨਾ ਪਾਇਆ ਜਾਏ। ਵਾਪਾਰੀ ਵਣ ਜਾਰਿਆ ਆਏ ਵਜਹੁ ਲਿਖਾਏ। ਕਾਰ ਕਮਾਵਹਿ ਸੱਚ ਕੀ ਲਾਹਾ ਮਿਲੈ ਰਜਾਏ। ਪੂੰਜੀ ਸਾਚੀ ਗੁਰ ਮਿਲੈ ਨਾ ਤਿਸ ਤਿਲ ਨਾ ਤਮਾਏ। ਗੁਰਮੁਖ ਤੋਲ ਤੁਲਾਏ ਸੀ ਸੱਚ ਤਰਾਜੀ ਤੋਲ। ਆਸਾ ਮਨਸਾ ਮੋਹਣੀ ਗੁਰ ਠਾਕੀ ਸੱਚ ਬੋਲ। ਆਪ ਤੁਲਾਏ ਤੋਲ ਸੀ ਪੂਰੇ ਪੂਰਾ ਤੋਲ।
ਇਹ ਪਹਿਲਾਂ ਤੁਲਾਏ ਹੈ, ਦੂਸਰਾ ਤੋਲ ਸੀ ਹੋੜੇ ਨਾਲ ਹੈ, ਪਹਿਲਾਂ ਔਂਕੜ ਨਾਲ ਹੈ। ਆਪ ਤੁਲਾਏ ਤੋਲ ਸੀ ਪੂਰੇ ਪੂਰਾ ਤੋਲ।
ਕਥਨੈ ਕਹਿਣ ਨਾ ਛੁੱਟੀਐ।
ਕਥਨੈ ਕਹਿਣ ਇੱਥੇ ਠਮਕ।
ਕਥਨੈ ਕਹਿਣ ਨਾ ਛੁੱਟੀਐ ਨਾ ਪੜ ਪੁਸਤਕ ਭਾਰ। ਕਾਇਆ ਸੋਚ ਨਾ ਪਾਈਐ।
ਕਾਇਆ ਸੋਚ ਇੱਥੇ ਠਮਕ ਲੱਗ ਜਣੀ ਹੈ। ਕਾਇਆ ਸੋਚ ਨਾ ਪਾਈਐ।
ਕਾਇਆ ਸੋਚ ਨਾ ਪਾਈਐ ਬਿਨ ਹਰ ਭਗਤ ਪਿਆਰ। ਨਾਨਕ ਨਾਮ ਨਾ ਵੀਸਰੈ ਮੇਲੇ ਗੁਰ ਕਰਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।